تیار کرتے تھے دیکھو جو یہ کاروائی ہوئی ہے لا جو ہے وہ یہ کاروائی کی گئی ہے کہ وہ اناکلی بات مانگ بھی لی اور انہوں نے جو ہے وہ وہاں سے اپنے آپ کو رموو کر لیا اور جہاں کئی ٹرالیز بھی کھڑی ہیں کئی جگہ پر انہوں نے انلیگل جو ہے کنسٹرکشن کی ہے جو کوئی جو ہے بنا رکھے یا پرشیڈ وغیرہ تو ان سبھی کو ہم جو ہیں ان کو رموو کریں گے سر ان ٹرالیز کو بھی جو ہے کے لیا ہوا ہے تو ہم یہاں سے اور یہ دو سائڈ کر دی تھی روڈ کی ان کو کلیئر کر دیں گے اور ایک دو دن سر کتنے لوگوں کو ڈیٹین اس کیا ہے اور کس طرح سے ارینجمنٹ کیے گئے جیسے آپ نے بتایا کہ ٹریکٹر ٹرالیز کو جو ہے یہاں سے ہٹایا جا رہا ہے ٹرین جو دیکھو ٹرین بھی ہم نے کیا فورٹی ففٹی جو ہے کسان تھے یہاں پہ وہ اپنے آپ بول یہاں سے ہمارے ساتھ آئے ہیں ان میں سے کئیوں نے ہمیں کہا ہے کہ ہم اپنے گھر جانا چاہتے ہیں ان کو گھر بھیج دیں گے اور جو کوئی ایسے ہیں جو اپنی جو چاہتے ہیں بھی ہماری گرفتاری ہو ان کو ہم پروسیجر مطابق ان کی گرفتاری ڈالیں گے آگے جیسے ਵੀ ਕੋਟ ਹੋਗੀ ਜੈਸੇ ਵੀ ਹੋਗਾ ਜੋ ਉਸकी बेल वगैरह होगी दैट लॉ विल टेक इट ਕਿੰਨੇ ਟਾਈਮ ਨੇ ਇਹ ਪੂਰਾ ਪ੍ਰੀ ਮੂਵਮੈਂਟ ਪੂਰਾ ਇਹ ਆਪਰੇਸ਼ਨ ਕਿੰਨੇ ਟਾਈਮ ਚੱਲੇਗਾ ਖਾਲੀ ਕਿੰਨੇ ਟਾਈਮ ਚ ਹੋ ਜਾਏਗਾ ਦੇਖੋ ਜੀ ਇਹਦੇ ਚ ਜਿਆਦਾ ਟਾਈਮ ਨਹੀਂ ਅਸੀਂ ਸਾਡੇ ਕੋ ਸਾਰਾ ਇੰਤਜ਼ਾਮ ਅਸੀਂ ਕੀਤਾ ਹੋਇਆ ਉਹ ਸਾਡਾ ਜਿਹੜਾ ਸਾਡੂ ਲੱਗਦਾ ਕਿ ਟੈਂਟੇਟਿਵਲੀ 2 ਤੋਂ 2 ਘੰਟੇ ਅਸੀਂ ਇਹਨੂੰ ਖਾਲੀ ਕਰ ਪਾਉਂਦਾ ਔਰ ਜੋ ਬਾਕੀ ਦਾ ਕੁਝ ਮਲਬਾ ਮਲਬਾ ਹੋਊਗਾ ਉਹਨੂੰ ਇਧਰ ਉਧਰ ਤਨਬਾ ਦਾ ਸ਼ਿਫਟ ਕਰਦੇ ਥੋੜਾ ਟਾਈਮ ਲੱਗਦਾ ਮਾਡੈਨੋ ਸੀ ਕਲੀਅਰ ਕਰ ਦਾਂਗੇ ਕਿ 2 ਘੰਟਿਆਂ ਦੇ ਵਿੱਚ ਸਰ ਟ੍ਰੈਫਿਕ ਫ੍ਰੀ ਮੂਵਮੈਂਟ ਕਦੋਂ ਤੱਕ ਸਟਾਰਟ ਹੋ ਜਾਏਗੀ ਸਰ ਡਿਪੈਂਡਸ ਅਪਨ ਵੀ ਹਰਿਆਣਾ ਕਦੋਂ ਖੋਲਦਾ ਜੀ ਆਪਣਾ ਉਹ ਜਿਹੜੀ ਉਹਨਾਂ ਦੀ ਬੈਰੀਕੇਟਿੰਗ ਆ ਨਾ ਜੇ ਅੱਜ ਰੂਕ ਕਰ ਦੇਣਗੇ ਸਵੇਰੇ ਟ੍ਰੈਫਿਕ ਚੱਲੇਗਾ ਸਰ ਰਾਜਦਾਨੀ ਜੀ ਦਾ ਆਪਰੇਸ਼ਨ ਹੋਇਆ ਲਾਅ ਐਂਡ ਆਰਡਰ ਨੂੰ ਖਾਸ ਤੌਰ ਤੇ ਦੇਖ ਰਿਹਾ ਹੋਏ ਪੁਲਿਸ ਦੇ ਕਿਸ ਤਰ੍ਹਾਂ ਦੇ ਇੰਤਜ਼ਾਮ ਲੱਗੇ ਆ ਤੇ ਕਿੰਨੇ ਖਾਸ ਤੌਰ ਤੇ ਲੱਗੇ ਕਿੰਨੇ ਪੁਲਿਸ ਫੋਰਸ ਕੋ ਲਾਅ ਆਰਡਰ ਜਿਹੜਾ ਹੈਗਾ ਉਹ ਇੰਤਜ਼ਾਮ ਅਸੂਲਤਾ ਕੀਤੇ ਹੋਏ ਹੈ ਦੋਨ ਡਾਟਰ ਜਿਹੜਾ ਹੈਗਾ ਵਾ ਉਹ ਸਾਡੀ ਮੇਨ ਜ਼ਿੰਮੇਵਾਰੀ ਹੈ ਹੋਰ ਕੀ ਪਿੰਗ ਰਿਵਿਊ ਕਿਹਾ ਹੋਇਆ ਹੈ ਕਾਫੀ ਯੂਨਿਟਸ ਦੀ ਸਾਰੀ ਸਾਡੀ ਫੌਜੜਾ ਹੀ ਦੇ ਵਿੱਚ ਸਾਰੇ ਸੀਨੀਅਰ ਆਫਸਰ ਐਂਡ 올 ਜਸਟਿਸ ਆਫਸਰ ਸਾਰੇ ਬਾਹਰ ਫੀਲਡ ਚ ਆਪਣੇ ਆਪਣੇ ਇਲਾਕੇ ਨੂੰ ਡੋਮਿਨੇਟ ਕਰ ਰਹੇ ਔਰ ਇਹਨੂੰ ਅਸੀਂ ਅੱਗੇ ਵੀ ਇਸ ਖੇਤਰ ਵਿੱਚ ਇੱਥੇ ਕੋਈ ਫੋਰਸ ਵਗੈਰਾ ਵੀ ਲਗਾਈ ਜਾਏਗੀ ਕੁਝ ਦਿਨਾਂ ਵਾਸਤੇ ਜਿੱਥੇ ਰਿਕੁਆਇਰਡ ਹੋਊਗੀ ਲਗਾਵਾ ਸਾਡੇ ਦੋਵੇਂ ਸਾਈਡਾਂ ਜਿਹੜੀਆਂ ਇਹ ਟੋਟਲ ਕਲੀਅਰ ਕਰਨ ਜਾ ਰਹੇ ਹਾਂ ਉਸ ਤੋਂ ਬਾਅਦ ਜਿਹੜਾ ਅੱਗੇ ਹਰਿਆਣਾ ਦਾ ਬਾਰਡਰ ਹੈਗਾ ਉੱਥੇ ਉਸ ਬਾਰਡਰ ਤੇ ਜਿਹੜੀ ਬੈਰੀਕੇਟਿੰਗ ਹੈ ਹਰਿਆਣਾ ਸਟੇਟ ਦੀ ਹੈਗੀ ਆ ਸੋ ਉਹਦਾ ਡਿਸੀਜਨ ਬਾਅਦ ਚ ਲੈਣ ਦੇ ਤੇ ਜਿਹੜਾ ਇਹ ਨੈਸ਼ਨਲ ਹਾਈਵੇ ਹੈ ਇਹਨੂੰ ਪਬਲਿਕ ਵਾਸਤੇ ਓਪਨ ਕੀਤਾ ਗਿਆ ਹੈ ਸ਼ਾਂਤੀਪੂਰਵਕ ਤਰੀਕੇ ਸੇ ਬਹੁਤ ਚੱਲ ਰਹਾ ਹੈ ਕਿਸੇ ਵੀ ਤਰੀਕੇ ਸੇ ਕੋਈ ਵਿਰੋਧ ਦੇਖਣੇ ਕੋ ਨਹੀਂ ਮਿਲਿਆ ਕਿਸਾਨ ਜੋ ਹੈ ਆਪਣੇ ਆਪ ਜਾ ਰਹੇ ਹਨ ਕਿਉਂਕਿ ਬਾਤचीत ਪਹਿਲੇ ਤੋਂ ਜਦੋਂ ਤੁਸੀਂ ਅਸੀਂ ਕੋਈ ਪਹਿਲ ਨਹੀਂ ਕੀਤੀ ਔਰ ਬੜਾ ਪ੍ਰੋਸੀਜਰ ਅਡਾਪਟ ਕਰਕੇ ਜੋ ਜਾਬ ਤੇ ਮੁਤਾਬਕ ਜੋ ਬੀ ਐਨ ਐਸ ਐਸ ਦੀਆਂ ਤਰਾਵਾਂ ਕਰਤ ਤਾਂ ਆਰਵਾਈ ਕਰਨੀ ਬਣਦੀ ਸੀ ਵੀ ਉਸ ਤਹਿ ਤੀ ਅਸੀਂ ਸਾਰਾ ਜਿਹੜਾ ਕੰਮ ਕੀਤਾ ਪਰ ਇਹਨਾਂ ਨੂੰ ਪਿਆਰ ਦੇ ਨਾਲ ਇਹਨਾਂ ਨੂੰ ਬ੍ਰੀਫ ਕੀਤਾ ਇਹਨਾਂ ਨੂੰ ਦੱਸਿਆ ਕਿ ਹੁਣ ਜਿਹੜਾ ਹੈਗਾ ਸੈਂਟਰ ਨਾਲ ਤੁਹਾਡੀਆਂ ਮੀਟਿੰਗਸ ਚੱਲ ਹੀ ਰਹੀਆਂ ਹਨ ਨੈਕਸਟ ਮੀਟਿੰਗ ਸ਼ਾਇਦ 4 ਦੀ ਹੈਗੀ ਹੁਣ ਇਹ ਤਾਂ ਹੈ ਨਹੀਂ ਵਿਚਾਰ ਤੱਕ ਫਿਰ ਬੰਦਰੂਗਾ ਹੁਣ ਨਾ ਫੈਸਾ ਨਾ ਕਾਫੀ ਟਾਈਮ ਹੋ ਗਿਆ ਲੋਕਾਂ ਨੂੰ ਪਰੇਸ਼ਾਨ ਹੋਣ ਦੇ ਸਰ ਕਿੰਨੇ ਕਿਸਾਨ ਸਨ ਇੱਥੇ ਪਰ ਔਰ ਉਨ੍ਹਾਂ ਦਾ ਕੀ ਡਿਟੇਨ ਕੀਤਾ ਗਿਆ ਕਿੰਨੇ ਕਿਸਾਨੋ ਕੋਈ ਅਸੰਭੂ ਬਾਰਡਰ ਸੇ ਡਿਟੇਨ ਅਪਰੋਕਸੀਮੇਟਲੀ 50 ਦੇ ਕਰੀਬ ਦੀ ਫਿਗਰ ਹੈਗੀ ਆ ਬਾਕੀ ਉਹਨਾਂ ਦੇ ਵਿੱਚੋਂ ਕਈ ਕਿਸਾਨ ਕਹਿ ਰਹੇ ਸੀ ਜੇ ਵੀ ਸਾਨੂੰ ਤੁਸੀਂ ਘਰ ਪੇਂਦ ਤੇ ਉਹਨਾਂ ਨੂੰ ਅੱਗੇ ਜਾ ਕੇ ਜਿਹੜੀਆਂ ਹੈਗੀਆਂ ਉਹਨਾਂ ਨੂੰ ਵਹੀਕਲਸ ਦਾ ਜਾਂ ਜੋ ਵੀ ਟਰਾਂਸਪੋਰਟੇਸ਼ਨ ਦਾ ਐਮ ਕਰਕੇ ਉਹਨਾਂ ਨੂੰ ਭੇਜ ਦਿੱਤਾ ਗਿਆ। ਇੱਕ ਤਰੀਕੇ ਸਹਿਮਤੀ ਬਣ ਗਈ ਕਿਸਾਨਾਂ ਕਿਸਾਨੋਆਂ اور سرکار کے بیچ میں اس لیے وہ بھی کوآپریٹ کر رہے ہیں۔ ਸਹਿਮਤੀ ਦੀ ਬੜੀ ਵਧੀਆ ਗੱਲ ਜੀ ਗੁੱਡ ਸੈਂਸ ਪ੍ਰਵੇਲ ਜੇ ਉਹਨਾਂ ਨੇ ਸਾਡੇ ਨਾਲ ਕੋਆਪਰੇਟ ਕੀਤਾ ਵੀ ਆਰ ਵੈਰੀ ਥੈਂਕਫੁਲ ਫੂ ਥੈਮ ਸਰ ਕਿੰਨਾ ਟਾਈਮ ਲੱਗੇਗਾ ਇਸ ਹਾਈਵੇ ਕੋ ਚਾਲੂ ਕਰਾਉਣੇ ਮੇ ਇਹ ਪੂਰਾ ਖਾਲੀ ਕਰਨੇ ਤੱਕ ਚਾਲੂ ਹੋ ਜਾਏਗਾ ਸਰ ਹਾਈਵੇ ਜੋ ਖਾਲੀ ਜੋ ਪੰਜਾਬ ਵਾਲੀ ਸਾਈਡ ਹੈ ਉਸ ਕੋ ਤੋਂ ਹਮ ਖਾਲੀ ਅੱਜ ਹੀ ਕਰਵਾਏਗੇ 2-3 ਘੰਟੇ ਮੇ ਉਹ ਖਾਲੀ ਹੋ ਜਾਏਗਾ ਵੈਸੇ ਕੱਲ ਤੋਂ ਰਕਤ ਜੂਨ ਟ੍ਰੈਫਿਕ ਜੋ ਹੈ ਉਹ ਬੈਰੀਕੇਟਿੰਗ ਜੋ ਹੈ ਹਰਿਆਣਾ ਕੇ ਸਾਈਡ ਪੇ ਵੀ ਹੈ ਸੋ ਇੱਕ ਵਾਰ ਉਹ ਰਿਮੂਵ ਕਰ ਦਿੱਤੇ ਆਪਣੀ ਬੈਰੀਕੇਟਿੰਗ ਕੱਲ ਕਰਦੇ ਜਾਂ ਆਜ ਕਰਦੇ ਤੋ ਉਸੇ ਵਕਤ ਹੀ ਜੋ ਹੈ ਨਾ ਉਹ ਟ੍ਰੈਫਿਕ ਚੱਲ ਰਿਹਾ ਹੈ ਕੀ ਹਰਿਆਣਾ ਪੁਲਿਸ ਕੇ ਸਾਥ ਕੋਈ ਬੈਠਕ ਹੋਈ ਹੈ ਆਪਕੀ ਇਸ ਬਾਰੇ ਵਿੱਚ ਕਿਸਾਨੋ ਕੇ ਵਹੀਕਲ ਵਾਪਸ ਕਰ ਲਈਏ ਦੇਖੋ ਹਰਿਆਣਾ ਪੁਲਿਸ ਸੇ ਤੇ ਇੱਕ ਬੈਠਕ ਨਹੀਂ ਹਮਾਰੀ ਹਮੇਸ਼ਾ ਹੀ ਹੁੰਦੀ ਰਹਿੰਦੀ ਹੈ ਔਰ ਇਹ ਡਿਸੀਜਨ ਉਸ ਸਟੇਟ ਦਾ ਹੈ ਦੂਸਰੀ ਸਟੇਟ ਹੈ ਤੋ ਉਹਨੋਂ ਨੇ ਆਪਣਾ ਡਿਸੀਜਨ ਲੈਣਾ ਹੈ ਔਰ ਲੈ ਵੀ ਲਿਆ ਹੋਗਾ ਆਈ ਥਿੰਕ ਉਹ ਜੋ ਵੀ ਉਨ੍ਹਾਂ ਦਾ ਡਿਸੀਜਨ ਹੋਗਾ ਉਹ ਆਪਣੀ ਤਰਫ ਸੇ ਜੋ ਵੀ ਡਿਸੀਜਨ ਹੋ ਗਿਆ ਵੈਸੀ ਕਾਰਵਾਈ ਕਰ ਲੇਗੇ ہماری ਤਰਫ ਸੇ ਬਿਲਕੁਲ ਕਲੀਅਰ ਹੋ ਜਾਏਗਾ ਠੀਕ ਹੈ ਠੀਕ ਹੈ ਸਾਰਾ